ਜਾਨੀ ਚੋਰ ਬਿਰਧ ਔਰਤ ਬਣ ਕੇ ਚੱਕੀ ਲੈ ਕੇ ਬੈਠ ਗਿਆ ਬਾਜ਼ਾਰ ਦੀ ਗਲੀ ਵਿੱਚ। ਕੋਲੇ ਰੱਖ ਲਏ ਛੋਲੇ, ਛੋਲਿਆਂ ਦੀ ਦਾਲ ਦਲੀ ਜਾ ਰਿਹਾ ਅਤੇ ਰਾਜਾ ਚਿੱਤਰਸੈਨ ਕੋਲੇ ਆ ਕੇ ਪੁੱਛਦਾ, ਮਾਈ ਕੀ ਤੇਰਾ ਕੋਈ ਬਾਲ ਬੱਚਾ ਹੈ ਨਹੀਂ ਗਾ? ਇਸ ਉਮਰ ਵਿੱਚ ਆਪ ਕਮਾਉਣੀ ਹੈ। ਜਿਵੇਂ ਜਾਨੀ ਚੋਰ ਦੱਸਦਾ, ਆਓ ਸੁਣੀਏ। ਕਹਿੰਦੀ ਮਾਈ ਬੋਲ ਕੇ, ਸੁਣ ਬੱਚਾ ਤੂੰ ਹਾਲ, ਜੋ ਮੇਰਾ ਪਰਿਵਾਰ ਸੀ ਗਿਆ ਬਿਮਾਰੀ ਨਾਲ, ਨਾਲ ਜੋ ਬਿਮਾਰੀ ਦੇ ਰਿਹਾ ਨਾ ਕੋਈ ਵੇ, ਮੇਰੇ ਨਾਲ ਜੱਗ ਚੋਂ ਨਿਆਰੀ ਹੋਈ ਵੇ। ਬੜਾ ਭਾਰਾ ਸੀਗਾ ਮੈਂ ਮੇਰਾ ਪਰਿਵਾਰ ਵੇ, ਰੋਟੀ ਜੋਗੀ ਆਪਣੀ ਕਰਾਂ ਮੈਂ ਕਾਰ ਵੇ। ਨਾਲ ਜੋ ਬਿਮਾਰੀ ਦੇ ਰਿਹਾ ਨਾ ਕੋਈ ਵੇ, ਮੇਰੇ ਨਾਲ ਜੱਗ ਚੋਂ ਨਿਆਰੀ ਹੋਈ ਵੇ। ਬੜਾ ਭਾਰਾ ਸੀਗਾ ਮੇਰਾ ਪਰਿਵਾਰ ਵੇ, ਰੋਟੀ ਜੋਗੀ ਆਪਣੀ ਕਰਾਂ ਮੈਂ ਕਾਰ ਵੇ। ਹੋ ਦੂਰ ਸੁੱਖ ਹੋਏ ਮੇਰੇ ਕੁੱਲ ਜੱਗ ਕੇ, ਘਰ ਬਾਰ ਮੱਚਿਆ ਅਗਨ ਲੱਗ ਕੇ। ਕਿਹੜਾ ਲਿਖੀ ਲੇਖ ਨੂੰ ਦੇਊਗਾ ਢਾਰ ਵੇ, ਰੋਟੀ ਜੋਗੀ ਆਪਣੀ ਕਰਾਂ ਮੈਂ ਕਾਰ ਵੇ। ਪੀਸਣਾ ਤੇ ਕੁੱਟਣਾ ਹਾਂ ਰੋਜ਼ ਕਰਦੀ, ਸਦਾ ਸੁੱਖ ਲੋੜਦੀ ਤੁਮਾਰੇ ਘਰ ਦੀ। ਹੋਏ ਮੈਨੂੰ ਭੁੱਖੀ ਨੂੰ ਹੈ ਦਿਨ ਚਾਰ ਵੇ, ਰੋਟੀ ਜੋਗੀ ਆਪਣੀ ਕਰਾਂ ਮੈਂ ਕਾਰ ਵੇ। ਅੱਜ ਇੱਕ ਦਾਤਾ ਜੋ ਗਿਆ ਹੈ ਮਿਲ ਵੇ, ਉਹਦੇ ਜਿਹਾ ਹੋਣਾ ਨਹੀਂ ਕਿਸੇ ਦਾ ਦਿਲ ਵੇ। ਦਿੱਤੀ ਮਜ਼ਦੂਰੀ ਦੀ ਮੋਹਰ ਧਾਰ ਵੇ, ਰੋਟੀ ਜੋਗੀ ਆਪਣੀ ਕਰਾਂ ਮੈਂ ਕਾਰ ਵੇ। ਹੌਸਲੇ ਮੋਹਰ ਦੇ ਮੈਂ ਕਾਰ ਕਰਦੀ, ਨਹੀਂ ਦੁਖੀ ਭੁੱਖੀ ਜੋ ਅਖੀਰ ਮਰਦੀ। ਹੋ ਦੇ ਗਏ ਮੇਰੇ ਬੱਚਿਆ ਕਰਮ ਹਾਰ ਵੇ, ਦੇ ਗਏ ਮੇਰੇ ਬੱਚਿਆ ਕਰਮ ਹਾਰ ਵੇ, ਰੋਟੀ ਜੋਗੀ ਆਪਣੀ ਕਰਾਂ ਮੈਂ ਕਾਰ ਵੇ। ਚੰਦਰਾ ਮੋਹਰ ਦੇ ਕੇ ਜੇ ਸਤਾਵਦਾ, ਘੜੀ ਘੜੀ ਗੇੜੇ ਮੇਰੇ ਪਾਸ ਲਾਵੰਦਾ। ਛੇਤੀ ਨਹੀਂ ਜਾਵੇ ਪੀਸਿਆ ਵਸਾਰ ਵੇ, ਰੋਟੀ ਜੋਗੀ ਆਪਣੀ ਕਰਾਂ ਮੈਂ ਕਾਰ ਵੇ। ਉਸੀ ਦੇ ਮੈਂ ਛੋਲੇ ਪੀਸਣੇ ਤਮਾਮ ਹੈ, ਅੰਨ ਜਲ ਮੈਨੂੰ ਕਰਨਾ ਹਰਾਮ ਹੈ। ਮੇਰੇ ਭਾ ਦਾ ਉਹੀ ਅੱਜ ਸਰਦਾਰ ਵੇ, ਰੋਟੀ ਜੋਗੀ ਆਪਣੀ ਕਰਾਂ ਮੈਂ ਕਾਰ ਵੇ। ਹੋਰ ਵੀ ਜ਼ਬਾਨੋਂ ਮੈਨੂੰ ਬਾਤ ਕਹਿ ਗਿਆ, ਜੇ ਤਾਂ ਕਿਤੇ ਮਾਈ ਮੇਰਾ ਹੱਥ ਪੈ ਗਿਆ।
ਫੇਰ ਕਹਿੰਦਾ ਬੇੜੀ ਨੂੰ ਕਰੂੰਗਾ ਪਾਰ ਵੇ, ਰੋਟੀ ਜੋਗੀ ਆਪਣੀ ਕਰਾਂ ਮੈਂ ਕਾਰ ਵੇ। ਹੋ ਕਰੇ ਨਿਤ ਮੈਨੂੰ ਦਿਸਦਾ ਹੈ ਚੋਰੀਆਂ, ਹੋਰ ਗੱਲਾਂ ਮਿੱਠੀਆਂ ਹਜ਼ਾਰ ਤੋਰੀਆਂ। ਆਖਦੀ ਕਿਸ਼ੋਰ ਮੁਖ ਸੇ ਉਚਾਰ ਵੇ, ਰੋਟੀ ਜੋਗੀ ਆਪਣੀ ਕਰਾਂ ਮੈਂ ਕਾਰ ਵੇ, ਰੋਟੀ ਜੋਗੀ ਆਪਣੀ ਕਰਾਂ ਮੈਂ ਕਾਰ ਵੇ। ਕਹਿੰਦਾ ਚਿੱਤਰ ਸੈਨ ਕੋ ਦੇ ਕੇ ਮੋਹਰਾਂ ਚਾਰ, ਮੈਂ ਚੱਕੀ ਨੂੰ ਪੀਸਦਾ ਰੂਪ ਤੁਮਾਰਾ ਧਾਰ। ਕਹਿੰਦਾ ਚਿੱਤਰ ਸੈਨ ਜੋ ਦੇ ਕੇ ਮੋਹਰਾਂ ਚਾਰ, ਮੈਂ ਚੱਕੀ ਨੂੰ ਪੀਸਦਾ ਰੂਪ ਤੁਮਾਰਾ ਧਾਰ। ਰੂਪ ਤੁਮਾਰਾ ਧਾਰ ਪਕੜ ਲਾਂ ਚੋਰ ਕੋ ਮਾਈ, ਮੇਰੀ ਪਹਿਨ ਪਿਸ਼ਾਕ ਦੇਰ ਨਾ ਕੀਜੋ ਕਾਈ। ਕਹੇ ਕਵਿਦਾਸ ਕਿਸ਼ੋਰ ਦਾਲ ਮੈਂ ਦਲਦਾ ਰਹਿੰਦਾ, ਤੁਮ ਘੋੜੇ ਪਰ ਚੜੋ ਨਿਰਪ ਇਹ ਮੁਖ ਸੇ ਕਹਿੰਦਾ। ਮੰਨੀ ਗੱਲ ਬੁੜੀ ਨੇ ਤੁਰਤ ਫੇਰ ਜੀ, ਲਾਹੇ ਲੀੜੇ ਰਾਜਾ ਨਾ ਲਗਾਵੇ ਦੇਰ ਜੀ। ਢੰਗ ਸੇ ਪੁਸ਼ਾਕ ਰਾਜੇ ਦੀ ਲੁਹਾ ਲਈ ਐ, ਰਾਜੇ ਦੀ ਪੁਸ਼ਾਕ ਚੋਰਟੇ ਨੇ ਪਾ ਲਈ ਐ। ਬਾਦਸ਼ਾਹੀ ਲੀੜੇ ਚੋਰਟੇ ਪਹਿਨ ਜੀ, ਚੱਕੀ ਤੇ ਬਿਠਾ ਦਿਆ ਚਿੱਤਰ ਸੈਨ ਜੀ। ਸੀਸ ਉੱਤੇ ਜਾਨੀ ਕਲਗੀ ਸਜਾ ਲਈ ਐ, ਰਾਜੇ ਦੀ ਪੁਸ਼ਾਕ ਚੋਰਟੇ ਨੇ ਪਾ ਲਈ ਐ। ਪੰਜੇ ਹਥਿਆਰ ਸੂਰਮੇ ਨੇ ਲਾ ਲਈਏ, ਦੇਵ ਦਾ ਮਲੂਮ ਰਾਜਾ ਨਾ ਦਿਖਾਲੀਐ। ਚਤਰਾਂ ਦੀ ਨਾਨੀ ਚੱਕਰੀ ਘੁਮਾ ਲਈ ਐ, ਰਾਜੇ ਦੀ ਪੁਸ਼ਾਕ ਚੋਰਟੇ ਨੇ ਪਾ ਲਈ ਐ। ਬਈ ਨਾਲੇ ਜਾਨੀ ਸੈਂਕੜੇ ਪਖੰਡ ਕਰਦਾ, ਨਾਲੇ ਜਾਨੀ ਸੈਂਕੜੇ ਪਖੰਡ ਕਰਦਾ, ਕੁੱਬਾ ਹੋ ਕੇ ਪੈਰ ਨੂੰ ਮਸਾਂ ਜੀ ਧਰਦਾ। ਔਰਤਾਂ ਸਮਾਨ ਚਾਲ ਹੀ ਨਿਰਾਲੀ ਐ, ਰਾਜੇ ਦੀ ਪੁਸ਼ਾਕ ਚੋਰਟੇ ਨੇ ਪਾ ਲਈ ਐ। ਕਦੇ ਕਹੇ ਮੈਨੂੰ ਘੋੜਾ ਜਾਵੇ ਸਿੱਟ ਨਾ, ਫੇਰ ਮੈਨੂੰ ਬੱਚਿਆ ਪਊਗਾ ਪਿੱਟਣਾ। ਫੇਰ ਕੋਈ ਮੇਰਾ ਵਾਰਸ ਨਾ ਵਾਲੀ ਐ, ਰਾਜੇ ਦੀ ਪੁਸ਼ਾਕ ਚੋਰਟੇ ਨੇ ਪਾ ਲਈ ਐ। ਮੁਸ਼ਕਲ ਸੰਗ ਘੋੜੇ ਤੇ ਹੈ ਚੜ੍ਹਿਆ, ਹੌਲੀ ਹੌਲੀ ਦੂਸਰੇ ਬਾਜ਼ਾਰ ਵੜਿਆ। ਫੇਰ ਤਾਂ ਕਿਸ਼ੋਰ ਸ਼ਕਲ ਵਟਾ ਲਈ ਐ, ਰਾਜੇ ਦੀ ਪੁਸ਼ਾਕ ਚੋਰਟੇ ਨੇ ਪਾ ਲਈ ਐ। ਰਾਜੇ ਦੀ ਪੁਸ਼ਾਕ ਚੋਰਟੇ ਨੇ ਪਾ ਲਈ ਐ।